ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਜੇਕਰ ਤੁਸੀਂ ਪੰਜਾਬ ਸਰਕਾਰ ਦੇ EMPLOYEES ਹੋ ਜਾਂ ਪੰਜਾਬ ਸਰਕਾਰ ਦੇ ਪੈਨਸ਼ਨਰ ਹੋ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ, ਖਾਸ ਹੋਣ ਵਾਲੀ ਹੈ। ਸੋ ਦੋਸਤੋ, ਪੰਜਾਬ ਸਰਕਾਰ ਦੇ ਡਿਪਾਰਟਮੈਂਟ ਆਫ ਫਾਈਨਾਂਸ ਦੇ ਵੱਲੋਂ ਇੱਕ ਲੈਟਰ ਜਿਹੜਾ ਕਿ ਰਾਹੀਂ ਜਿਹੜਾ ਕਿ ਕਮੇਟੀ ਬਣਾਈ ਗਈ ਸੀ, ਜਿਸ ਦਾ ਮੇਨ ਕੰਮ ਇਹੀ ਸੀ ਕਿ ਜੋ ਪੰਜਵਾਂ ਪੇ ਸਕੇਲ ਹੈ, ਉਸ ਤੇ ਜੋ EMPLOYEES ਨੂੰ ਦਿੱਤੀ ਜਾਣ ਵਾਲਾ ਡੀਏ ਹੈ, ਸਰਕਾਰ ਦੇ ਵੱਲੋਂ ਰਿਵਾਈਜ਼ ਕੀਤੀ ਜਾਣਾ ਹੈ। ਉਸ ਤੇ ਇਸ ਕਮੇਟੀ ਦਾ ਰੈਕਮੈਂਡੇਸ਼ਨ ਦੇਣੀਆਂ ਹਨ, ਜਿਨ੍ਹਾਂ ਦੇ ਆਧਾਰ ਤੇ ਸਰਕਾਰ ਦੇ ਵੱਲੋਂ ਫਰਦਰ ਡੀਏ ਫਿਕਸ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਇਸ ਲੈਟਰ ਨੂੰ ਡਿਸਕਸ ਕਰਾਂਗੇ। ਇਸ ਦੇ ਨਾਲ ਹੀ ਜੋ ਹੈ 16/9/2025 ਨੂੰ ਡਿਪਾਰਟਮੈਂਟ ਆਫ ਫਾਈਨਾਂਸ ਦੇ ਵੱਲੋਂ ਲੈਟਰ ਇਸ਼ੂ ਕੀਤਾ ਗਿਆ ਸੀ, ਜਿਸ ਦੇ ਵਿੱਚ ਰਿਵਾਈਜ਼ ਪੇ ਸਕੇਲ ਦੀ ਜੋ ਐਂਟਰੀ ਹੈ ਸਰਵਿਸ ਰੂਲਾਂ ਦੇ ਵਿੱਚ, ਉਸ ਨੂੰ ਵੀ ਡਿਸਕਸ ਕਰਾਂਗੇ ਤੇ ਇਹ ਵੀ ਜਾਣਾਂਗੇ ਕਿ ਇਹਨਾਂ ਲੈਟਰਸ ਦਾ ਜੋ ਹਵਾਲਾ ਹੈ ਜਾਂ ਫਿਰ ਇਹ ਲੈਟਰ ਕਿਸ ਕੇਸ ਦੇ ਨਾਲ ਜਿਹੜੇ ਕਿ ਮੇਲ ਦੇ ਵਿੱਚ ਸਾਹਮਣੇ ਆ ਰਹੇ ਹਨ, ਕਿ ਇਹ doctor Saurabh Sharma versus State of Punjab the writ ਦਾ ਹੀ ਜਿਹੜਾ ਕੰਪਲਾਈਂਸ ਹੈ। ਜੋ ਇਹ ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, Doctor Saurabh Sharma versus State of Punjab the case ਹਰ ਉਹ EMPLOYEES ਜਾਣਦਾ ਹੈ ਜੋ 17/7/2020 ਤੋਂ ਬਾਅਦ ਭਰਤੀ ਹੁੰਦਾ ਹੈ। ਸੋ ਡਾਕਟਰ ਸੌਰਵ ਸ਼ਰਮਾ ਦਾ ਜੋ ਕੇਸ ਹੈ, ਉਹ ਇਸ ਤਰ੍ਹਾਂ ਸੀ ਕਿ ਡਾਕਟਰ ਸੌਰਵ ਸ਼ਰਮਾ ਜੋ ਸਨ, ਉਹਨਾਂ ਦੇ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਰਿਟ ਫਾਈਲ ਕੀਤੀ ਗਈ ਸੀ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇਹਨਾਂ ਨੂੰ ਜੋ ਸੈਲਰੀ ਦਿੱਤੀ ਜਾਣੀ ਹੈ, ਉਹ ਸਰਵਿਸ ਰੂਲਾਂ ਦੇ ਅਨੁਸਾਰ ਦਿੱਤੀ ਜਾਣੀ ਹੈ, ਨਾ ਕਿ ਕਿਸੇ ਵੀ ਇੰਸਟਰਕਸ਼ਨ ਯਾਨੀ ਕਿ 17/7/2020 ਦੇ ਹਿਸਾਬ ਦੇ ਨਾਲ ਦਿੱਤੀ ਜਾਣੀ ਹੈ। ਜਦੋਂ ਇਹਨਾਂ ਦੇ ਵੱਲੋਂ ਮਾਨਯੋਗ ਸੁਪਰੀਮ ਕੋਰਟ ਤੱਕ ਵੀ ਕੇਸ ਜਿੱਤ ਲਿਆ ਜਾਂਦਾ ਹੈ, ਲੇਕਿਨ ਉਸ ਕੇਸ ਦੀ ਕੰਪਲਾਇੰਸ ਦੇ ਵਿੱਚ ਜੋ ਇਹਨਾਂ ਨੂੰ ਸੈਲਰੀ ਮਿਲਦੀ ਹੈ, ਉਹ ਪੰਜਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਦਿੱਤੀ ਜਾਂਦੀ ਹੈ, ਜੋ ਸਰਵਿਸ ਰੂਲ ਦੇ ਵਿੱਚ ਪੰਜਵਾਂ ਪੇ ਸਕੇਲ ਮੈਂਸ਼ਨ ਕੀਤਾ ਗਿਆ ਸੀ। ਸੋ Doctor Saurabh Sharma versus State of Punjab ਦੇ ਵੱਲੋਂ ਇੱਕ ਅਲੱਗ ਤੋਂ ਜਿਹੜਾ ਡੀਏ ਦੀ ਰਿਟ ਫਾਈਲ ਕੀਤੀ ਗਈ ਸੀ। ਹਾਲਾਂਕਿ ਜੋ ਸਰਵਿਸ ਰੂਲਾਂ ਦੇ ਅਨੁਸਾਰ ਤਨਖਾਹ ਦੇਣਾ ਅਤੇ ਇਸ ਦਾ ਜਿਹੜਾ ਕੰਪਲਾਇੰਸ ਕਰਨ ਦੇ ਸਬੰਧ ਦੇ ਵਿੱਚ Doctor Saurabh Sharma versus State of Punjab ਦੇ ਨਾਮ ਤੋਂ ਇੱਕ ਵੱਖਰੀ ਫਾਈਲ ਕੀਤੀ ਗਈ ਸੀ ਤੇ ਉਹ ਪੈਂਡਿੰਗ ਹੈ। ਸ਼ਾਇਦ 17/11/2025 ਵਾਸਤੇ ਇਹ ਫਿਕਸ ਹੋ ਰੱਖੀ ਹੈ। ਮਾਨਯੋਗ ਹਾਈ ਕੋਰਟ ਵਿਖੇ ਇਸ ਵਿੱਚ ਪਟੀਸ਼ਨਰ ਜੋ ਜਿਹੜੇ ਕਿ ਸਹਾਇਕ ਪ੍ਰੋਫੈਸਰ ਸਨ, ਜੋ ਕਿ ਸਭ ਜਾਣਦੇ ਹਨ, ਇਹਨਾਂ ਦੇ ਵੱਲੋਂ ਦੁਬਾਰਾ ਇੱਕ ਰਿਟ ਜਿਹੜੀ ਕਿ ਫਾਈਲ ਕੀਤੀ ਗਈ ਸੀ, ਜਿਸ ਵਿੱਚ ਇਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜੋ ਵੀ ਇਹਨਾਂ ਵੱਲੋਂ ਅਨਰਿਵਾਈਜ਼ ਪੇ ਸਕੇਲ ਸਰਕਾਰ ਨੇ ਦਿੱਤਾ ਹੈ, ਇਹਨਾਂ ਨੂੰ ਜੋ ਵੀ ਸਰਵਿਸ ਰੂਲ ਅਨੁਸਾਰ ਸੈਲਰੀ ਦੇਣੀ ਬਣਦੀ ਸੀ, ਲੇਕਿਨ ਜੋ ਵੀ ਅਨਰਿਵਾਈਜ਼ ਪੇ ਸਕੇਲ ਦਿੱਤਾ ਗਿਆ ਹੈ, ਉਸ ਦੇ ਵਿੱਚ ਜੋ ਡੀਏ ਦਿੱਤਾ ਗਿਆ ਹੈ, ਉਹ ਵੀ ਅਨਰਿਵਾਈਜ਼ ਹੀ ਦਿੱਤਾ ਗਿਆ ਹੈ, ਜੋ All India Consumer Price Index ਦੇ ਹਿਸਾਬ ਦੇ ਨਾਲ ਇਹਨਾਂ ਨੂੰ ਦੇਣਾ ਬਣਦਾ ਸੀ, ਉਹ ਡੀਏ ਨਹੀਂ ਦਿੱਤਾ ਗਿਆ। ਇਸ ਕਰਕੇ ਇਹਨਾਂ ਦੇ ਵੱਲੋਂ ਇੱਕ ਰਿਟ ਫਾਈਲ ਕੀਤੀ ਗਈ ਸੀ। ਇਸ ਦੇ ਨਾਲ ਇਹ ਵੀ ਜਿਹੜੀ ਕਿ ਬੇਨਤੀ ਕੀਤੀ ਗਈ ਸੀਗੀ ਉਹਨਾਂ ਦੇ ਵੱਲੋਂ, 1/7/2021 ਤੋਂ ਇਹਨਾਂ ਦਾ ਜੋ ਡੀਏ ਹੈ, ਉਹ 252% ਡੀਏ ਦੇ ਹਿਸਾਬ ਨਾਲ ਦਿੱਤਾ ਜਾਵੇ, ਕਿਉਂਕਿ ਗੌਰਮੈਂਟ ਆਫ ਇੰਡੀਆ ਦੇ ਵੱਲੋਂ ਜੋ ਲੇਟੈਸਟ ਨੋਟੀਫਿਕੇਸ਼ਨ, ਨਵਾਂ ਨੋਟੀਫਿਕੇਸ਼ਨ ਡੀਏ ਤੇ, ਉਹ ਇਹੀ ਹੈ ਕਿ ਇਸ ਤੋਂ ਇਲਾਵਾ ਜੋ ਕੋਰਟਸ ਪ੍ਰੋਸੀਡਿੰਗ ਸੀਗੀ, ਉਹ ਕੋਰਟ ਦੀ ਪ੍ਰੋਸੀਡਿੰਗ ਦੇ ਦੌਰਾਨ ਇਹਨਾਂ ਦੇ ਵੱਲੋਂ ਜੋ ਆਰਡਰ ਸਾਹਮਣੇ ਆਇਆ ਸੀ, ਇਸ ਦਾ ਆਰਡਰ ਤਰੀਕ ਜਿਹੜੀ ਹੈ 25/8/2025 ਨੂੰ ਆਰਡਰ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇਹਨਾਂ ਦੀ ਜਿਹੜੀ ਕਾਉਂਸਲਰਸ ਦੇ ਵੱਲੋਂ ਬੇਨਤੀ ਕੀਤੀ ਗਈ ਸੀ All India Consumer Price Index ਹਿਸਾਬ ਦੇ ਨਾਲ ਜੋ ਡੀਏ ਰੇਟ ਹੈ, ਉਹ 252 ਹੈ, ਜਦ ਕਿ ਇਹਨਾਂ ਨੂੰ ਮਿਲ ਰਿਹਾ ਹੈ 148% ਜਿਹੜਾ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਇਹਨਾਂ ਦੇ ਕਾਉਂਸਲਰ ਵੱਲੋਂ ਇਹ ਵੀ ਕਿਹਾ ਗਿਆ ਸੀ, ਇਹ ਬੇਨਤੀ ਵੀ ਕੀਤੀ ਗਈ ਸੀ ਕਿ ਜੇਕਰ ਇਹਨਾਂ ਦੀ ਜੋ ਲੀਗਲ ਨੋਟਿਸ ਹੈ, ਇਸ ਨੂੰ ਟਾਈਮ ਬਾਉਂਡ ਮੈਨਰ ਦੇ ਵਿੱਚ ਡਿਸਾਈਡ ਕਰ ਦਿੱਤਾ ਜਾਵੇ। ਜੋ ਲੀਗਲ ਨੋਟਿਸ 8/8/2025 ਦਾ ਹੈ, ਉਸ ਨੂੰ ਜੇਕਰ ਟਾਈਮ ਬਾਉਂਡ ਮੈਨਰ ਦੇ ਵਿੱਚ ਡਿਸਾਈਡ ਕਰ ਦਿੱਤਾ ਜਾਂਦਾ ਹੈ, ਤਾਂ ਫਿਰ ਇਹਨਾਂ ਦੇ ਵੱਲੋਂ ਇਸ ਰਿਟ ਨੂੰ ਅੱਗੇ ਜਿਹੜਾ ਪ੍ਰੋਸੀਡ ਨਹੀਂ ਕੀਤਾ ਜਾਵੇਗਾ। ਸੋ ਸਟੇਟ ਕਾਉਂਸਲਰ ਦੇ ਵੱਲੋਂ ਜਿਹੜਾ ਐਗਰੀ ਕਰਦੇ ਹੋਏ ਇਸ ਨੂੰ ਸਰਕਾਰ ਤੋਂ ਜਿਹੜਾ ਕਿ ਬਿਹਾਫ ਦੇ ਨੋਟਿਸ ਨੂੰ ਰਿਸੀਵ ਕਰ ਲਿਆ ਗਿਆ ਸੀਗਾ। ਸੋ ਇਸ ਰਿਟ ਦੇ ਲੀਗਲ ਨੋਟਿਸ ਦੇ ਵਿੱਚ ਤੁਸੀਂ ਜਿਹੜਾ ਦੇਖ ਸਕਦੇ ਹੋ ਕਿ ਜਿਹੜੀ ਅਪੀਲ ਜਿਹੜੀ ਬੇਨਤੀ ਸੀ, ਜੋ already Karnail Singh versus State of Punjab ਦੇ ਕੇਸ ਦੇ ਵਿੱਚ ਜੋ ਕੰਪਲਾਈਂਸ ਆਲਰੇਡੀ ਕੀਤਾ ਗਿਆ ਹੈ, ਜਿਵੇਂ ਕਿ ਕਮੇਟੀ ਦੇ ਲੈਟਰ ਦੇ ਵਿੱਚ ਵੀ ਜਿਹੜਾ ਹੈ ਲਿਖਿਆ ਗਿਆ ਹੈ। ਇਸ ਦੇ ਵਿੱਚ ਪਹਿਲੀ ਕਮੇਟੀ ਜਿਹੜੀ ਗਠਿਤ ਕੀਤੀ ਗਈ ਸੀ, ਉਸ ਦਾ ਹਵਾਲਾ ਦਿੱਤਾ ਗਿਆ। ਸ਼ਾਇਦ ਇਹ ਕਰਨੈਲ ਸਿੰਘ ਵਾਸਤੇ ਵਰਸਿਸ ਸਟੇਟ ਆਫ ਪੰਜਾਬ ਜਿਸ ਕਮੇਟੀ ਦੇ ਵੱਲੋਂ ਕੀਤਾ ਗਿਆ ਸੀ, ਉਸੇ ਹੀ ਕਮੇਟੀ ਦਾ ਹਵਾਲਾ ਹੋ ਸਕਦਾ ਹੈ। ਸੋ ਇਸ ਤੋਂ ਇਲਾਵਾ ਜੋ ਕੋਰਟ ਦੇ ਵੱਲੋਂ ਇਸ ਕੇਸ ਦੇ ਵਿੱਚ ਜੋ ਡਾਇਰੈਕਸ਼ਨ ਦਿੱਤੀ ਗਈ ਸੀ ਕਿ ਜੋ 3 ਮਹੀਨਿਆਂ ਦੇ ਵਿੱਚ ਇਹਨਾਂ ਨੂੰ, ਪਟੀਸ਼ਨਰਸ ਨੂੰ ਜੋ ਬਣਦਾ ਡੀਏ ਹੈ, ਉਹ ਦਿੱਤਾ ਜਾਵੇ ਤੇ ਇੱਕ ਸੈਪਰੇਟ ਜਿਹੜੀ ਸਪੀਕਿੰਗ ਆਰਡਰ ਵੀ ਜਿਹੜੀ ਹੈ ਰੀਜ਼ਨ ਦਿੱਤਾ ਜਾਵੇ। ਇਸ ਨੂੰ ਜਿਹੜਾ ਕਿ ਦਿੱਤਾ ਜਾਣਾ ਹੈ ਜਾਂ ਨਹੀਂ ਦਿੱਤਾ ਜਾਣਾ, ਜੇ ਦਿੱਤਾ ਜਾਣਾ ਹੈ ਤਾਂ ਫਿਰ ਇਹਨਾਂ ਨੂੰ ਜੋ ਬਣਦੇ ਲਾਭ ਹਨ ਜਾਂ ਏਰੀਅਰ ਹਨ, ਉਹ ਵੀ ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੇ ਹੈ ਫਰਦ ਦਿੱਤੇ ਜਾਣ। ਸੋ ਦੋਸਤੋ, ਇਹ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨ ਸੰਬੰਧੀ, ਉਹਨਾਂ ਦੇ ਡੀਏ ਸੰਬੰਧੀ। ਮਿਲਦੇ ਆ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।